ਬਾਜਵਾ ਸਾਹਿਬ ਨੂੰ ਵੀ ਤੇ ਜਿੰਨੇ ਵਿਰੋਧੀ ਧਿਰ ਦੇ ਸਾਡੇ ਸਾਬਕਾ ਕੋਈ ਮੰਤਰੀ ਬੈਠੇ ਆ, ਕੋਈ ਸਾਬਕਾ ਮੈਂਬਰ ਪਾਰਲੀਮੈਂਟ ਹੈ, ਬਾਜਵਾ ਸਾਹਿਬ ਵੀ ਮੈਂਬਰ ਪਾਰਲੀਮੈਂਟ ਰਹੇ ਆ, ਮੈਂ ਸਾਰਿਆਂ ਨੂੰ ਪੁੱਛਿਆ, ਕਿਉਂਕਿ ਨਾ ਆਦਤ ਕੀ ਕੀ ਪੈ ਗਈ, ਕੋਈ ਬੰਦਾ ਸੋਸ਼ਲ ਮੀਡੀਆ ਤੇ ਕੋਈ ਗੱਲ ਵਿਦਆਊਟ ਐਨੀ ਲੌਜਿਕ, ਆਮ ਬੰਦੇ ਨੂੰ ਪਤਾ ਨਹੀਂ ਹੁੰਦਾ, ਰੇਜ਼ ਕਰ ਦਿੰਦਾ ਹੈ। ਤਾਂ ਸਾਡੇ ਕਈ ਪੋਲੀਟੀਕਲ ਬੰਦੇ ਵੀ, ਜਿਨ੍ਹਾਂ ਨੂੰ ਮੈਂ ਸਮਝਦਾ ਕਿ ਸਾਰਾ ਕਾਨੂੰਨ ਦਾ ਪਤਾ ਕਰਕੇ, ਸੰਵਿਧਾਨ ਦਾ ਪਤਾ ਕਰਕੇ ਕੀ ਚੀਜ਼ ਪੋਸੀਬਲ ਹੈ, ਕੀ ਚੀਜ਼ ਨਹੀਂ, ਜ਼ਿੰਮੇਵਾਰ ਬੰਦੇ ਆ ਜਿਹੜੇ, ਉਹਨਾਂ ਨੂੰ ਉਹੀ ਗੱਲ ਜਿਹੜੀ ਹੈ ਰੇਜ਼ ਅੰਦਰ ਕਰਨੀ ਚਾਹੀਦੀ ਹੈ। ਹੁਣ ਕਈ ਸੋਸ਼ਲ ਮੀਡੀਆ ਤੇ ਰੌਲਾ ਪਾਉਂਦੇ ਜੀ ਬਾਹਰਲੇ ਨੌਕਰੀਆਂ ਦਿੱਤੀਆਂ, ਬਾਹਰਲੇ ਨੌਕਰੀਆਂ ਦਿੱਤੀਆਂ। ਇਹ ਬਿਲਕੁਲ ਸਪਸ਼ਟ ਹੈ ਕਿ ਜਿਹੜੀ ਸਾਡੇ ਸੰਵਿਧਾਨ ਦੀ ਧਾਰਾ 16 ਹੈ, ਉਹ ਕਹਿੰਦੀ ਹੈ ਵੀ ਤੁਸੀਂ ਕਿਸੇ ਦੇ ਨਾਲ ਰਿਲੀਜਨ, ਕਾਸਟ, ਸੈਕਸ ਤੇ ਉਹਦਾ ਪਲੇਸ ਆਫ ਬਰਥ ਤੇ ਉਹਦਾ ਜਿਹੜਾ ਡੋਮਿਸਾਈਲ ਹੈ, ਕਿਤੇ ਵੀ ਰਹਿੰਦਾ ਹੈ, ਉਹਦੇ ਲਈ ਨੌਕਰੀ ਲਈ ਤੁਸੀਂ ਉਹਦੇ ਨਾਲ ਸਰਕਾਰੀ ਨੌਕਰੀ ਦੀ ਜਿਹੜਾ ਪੱਖਪਾਤ ਜਿਹੜਾ ਉਹ ਨਹੀਂ ਕਰ ਸਕਦੇ। ਸਾਡੇ ਆਪ ਦੇ ਬਰਨਾਲੇ ਸ਼ਹਿਰ ਦੀਆਂ ਚਾਰ ਕੁੜੀਆਂ ਹਰਿਆਣਾ ਦੇ ਵਿੱਚ ਜੱਜ ਲੱਗੀਆਂ ਨੇ। ਅਸੀਂ ਕਿ ਬਾਹਰਲਿਆਂ ਨੂੰ ਕਿਸ ਤਰ੍ਹਾਂ ਰੋਕੀਏ, ਅਸੀਂ ਉਹਦੇ ਲਈ ਇਹ ਕੀਤਾ ਵੀ ਅਸੀਂ ਪਿੱਛੇ ਜੇ ਤੁਹਾਡੇ ਸਾਰੇ ਦੇ ਧਿਆਨ ਚੋਂ ਅਸੀਂ ਕੈਬਨਿਟ 'ਚ ਵੀ ਲੈ ਕੇ ਆਂਦਾ ਕਿ ਜੀ 10ਵੀਂ ਦੇ ਲੈਵਲ ਦਾ ਜਿਹੜੇ ਕਲਾਸ ਸੀ ਲਈ ਟੈਸਟ ਦੇਣਾ ਪਊਗਾ, ਜਿਹੜੇ ਕਲਾਸ 4 ਹੈ ਉਹਨਾਂ ਲਈ 8ਵੀਂ ਦੇ ਲੈਵਲ ਦਾ ਪੰਜਾਬੀ ਦਾ ਟੈਸਟ ਦੇਣਾ ਪਊਗਾ। ਹੁਣ ਜੇ ਕੋਈ ਫੇਰ ਵੀ ਕਲੀਅਰ ਕਰਕੇ ਆ ਜਾਂਦਾ ਹੈ, ਤਾਂ ਹੁਣ ਅਸੀਂ ਦੇਸ਼ ਦਾ ਸੰਵਿਧਾਨ ਤਾਂ ਜਿਹੜਾ ਉਹਨੂੰ ਬਦਲ ਨਹੀਂ ਸਕਦੇ। ਸੋ ਮੈਂ ਅੰਦਰ ਇਹੀ ਗੱਲ ਰੇਜ਼ ਕੀਤੀ ਵੀ ਤੁਸੀਂ ਕੋਈ ਆਈਡੀਆ ਦੱਸ ਦਿਓ ਜੇ ਤੁਹਾਨੂੰ ਲੱਗਦਾ ਵੀ ਜਿਹਦੇ ਨਾਲ ਆਪਾਂ ਰੋਕ ਲਈਏ। ਹਰਿਆਣੇ ਨੇ ਵੀ ਇੱਕ ਵਾਰੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਤਾਂ ਉਹ ਹਾਈ ਕੋਰਟ ਨੇ ਉਹਨੂੰ ਸਟੇ ਕਰਤਾ। ਸੋ ਇਹ
ਸੋਲੂਸ਼ਨ ਨਿਕਲਿਆ?
ਪ੍ਰਤਾਪ ਬਾਜਵਾ ਨੇ ਕਿਹਾ ਕਿ ਫਰਜ਼ੀ ਡੋਮਿਸਾਈਲ ਪੇਸ਼ ਕੀਤੇ ਗਏ।
ਰੈਜ਼ੋਲੂਸ਼ਨ ਨਾਲ ਤੁਸੀਂ ਦੇਸ਼ ਦਾ ਸੰਵਿਧਾਨ ਨਹੀਂ ਬਦਲ ਸਕਦੇ, ਹਨਾ? ਠੀਕ ਹੈ, ਇਹ ਠੀਕ ਹੈ।
ਜੀ, ਬਾਜਵਾ ਸਾਹਿਬ ਕਹਿੰਦੇ, ਫਰਜ਼ੀ ਡੋਮਿਸਾਈਲ ਪੇਸ਼ ਕਰਤੇ।
ਠੀਕ ਹੈ, ਠੀਕ ਹੈ, ਇਹਨੂੰ
ਡੋਮਿਸਾਈਲ ਔਰ ਕਹਿ ਰਹੇ ਆਪਣੇ ਬੰਦੇ ਕੀਤਾ ਔਰ ਉਹਨਾਂ ਦੇ
ਤੁਸੀਂ ਮੈਂ ਦੇਖੋ, ਬਾਜਵਾ ਸਾਹਿਬ ਲੀਡਰ ਆਫ ਆਪੋਜੀਸ਼ਨ ਨੇ, ਮੈਨੂੰ ਬੜੀ ਹੈਰਾਨੀ ਹੁੰਦੀ ਹੈ। ਡੋਮਿਸਾਈਲ ਦੇ ਨਾਲ ਕੋਈ ਨੌਕਰੀ ਜਿਹੜੀ ਹੈ ਉਹਦੇ 'ਚ ਰਿਜ਼ਰਵੇਸ਼ਨ ਨਹੀਂ ਹੈਗੀ। ਡੋਮਿਸਾਈਲ ਦੀ ਰਿਜ਼ਰਵੇਸ਼ਨ ਸਿਰਫ ਜੇ ਕਿਸੇ ਬੱਚੇ ਨੇ ਐਡਮਿਸ਼ਨ ਲੈਣੀ ਹੈ ਕਿਸੇ ਕਹਿ ਲਓ ਵੀ ਇੰਸਟੀਚਿਊਟ ਦੇ ਵਿੱਚ, ਉਹਦੇ ਲਈ ਜਿਹੜੀ ਡੋਮਿਸਾਈਲ ਦੀ ਜਿਹੜੀ ਰਿਜ਼ਰਵੇਸ਼ਨ ਹੈ, ਨੌਕਰੀ ਲਈ ਤਾਂ ਹੈ ਹੀ ਨਹੀਂ। ਸੋ ਐਵੇਂ ਹੀ ਬੇਫਾਲਤੂ ਗੱਲਾਂ, ਕਿਉਂਕਿ ਲੌਜੀਕਲ ਆਨਸਰ ਉੱਥੇ ਨਾ ਬਾਜਵਾ ਸਾਹਿਬ ਕੋਲੇ ਸੀ, ਨਾ ਕਿਸੇ ਹੋਰ ਸਾਬਕਾ ਮੰਤਰੀ ਜਿਹੜੇ ਮੌਜੂਦਾ ਮੈਂਬਰ ਆ ਉਹਨਾਂ ਕੋਲੇ ਸੀ। ਸਿਰਫ ਕੋਈ ਗੱਲ ਜਿਹੜੀ ਤੇ ਲੱਗਦਾ ਵੀ ਆ ਸੋਸ਼ਲ ਮੀਡੀਆ ਤੇ ਵਿਊ ਜ਼ਿਆਦਾ ਮਿਲ ਸਕਦੇ ਆ, ਉਹ ਗੱਲਾਂ ਜਿਹੜੀਆਂ ਉੱਥੇ ਰੇਜ਼ ਜਿਹੜੀਆਂ ਨੇ ਉਹ ਕੀਤੇ ਜਾਂਦੇ ਆ। ਪਰ ਮੈਨੂੰ ਲੱਗਦਾ ਕਿ ਜਿਹੜੇ ਜ਼ਿੰਮੇਵਾਰ ਬੰਦੇ ਆ, ਜਿਹੜੇ ਇਸ ਸਦਨ ਦੇ ਅੰਦਰ ਬੈਠੇ ਆ, ਲੱਖਾਂ ਲੋਕਾਂ ਦੇ ਨੁਮਾਇੰਦੇ ਆ, ਉਹਨਾਂ ਨੂੰ ਜੋ ਵਾਜਬ ਗੱਲ ਹੈ ਉਹੀ ਇੱਥੇ ਕਰਨੀ ਚਾਹੀਦੀ ਹੈ। ਬਾਜਵਾ ਸਾਹਿਬ ਨੂੰ ਵੀ ਤੇ ਜਿੰਨੇ ਵਿਰੋਧੀ ਧਿਰ ਦੇ ਸਾਡੇ ਸਾਬਕਾ ਕੋਈ ਮੰਤਰੀ ਬੈਠੇ ਆ, ਕੋਈ ਸਾਬਕਾ ਮੈਂਬਰ ਪਾਰਲੀਮੈਂਟ ਹੈ, ਬਾਜਵਾ ਸਾਹਿਬ ਵੀ ਮੈਂਬਰ ਪਾਰਲੀਮੈਂਟ ਰਹੇ ਆ, ਮੈਂ ਸਾਰਿਆਂ ਨੂੰ ਪੁੱਛਿਆ, ਕਿਉਂਕਿ ਨਾ ਆਦਤ ਕੀ ਕੀ ਪੈ ਗਈ, ਕੋਈ ਬੰਦਾ ਸੋਸ਼ਲ ਮੀਡੀਆ ਤੇ ਕੋਈ ਗੱਲ ਵਿਦਆਊਟ ਐਨੀ ਲੌਜਿਕ, ਆਮ ਬੰਦੇ ਨੂੰ ਪਤਾ ਨਹੀਂ ਹੁੰਦਾ, ਰੇਜ਼ ਕਰ ਦਿੰਦਾ ਹੈ। ਤਾਂ ਸਾਡੇ ਕਈ ਪੋਲੀਟੀਕਲ ਬੰਦੇ ਵੀ, ਜਿਨ੍ਹਾਂ ਨੂੰ ਮੈਂ ਸਮਝਦਾ ਕਿ ਸਾਰਾ ਕਾਨੂੰਨ ਦਾ ਪਤਾ ਕਰਕੇ, ਸੰਵਿਧਾਨ ਦਾ ਪਤਾ ਕਰਕੇ ਕੀ ਚੀਜ਼ ਪੋਸੀਬਲ ਹੈ, ਕੀ ਚੀਜ਼ ਨਹੀਂ, ਜ਼ਿੰਮੇਵਾਰ ਬੰਦੇ ਆ ਜਿਹੜੇ, ਉਹਨਾਂ ਨੂੰ ਉਹੀ ਗੱਲ ਜਿਹੜੀ ਹੈ ਰੇਜ਼ ਅੰਦਰ ਕਰਨੀ ਚਾਹੀਦੀ ਹੈ। ਹੁਣ ਕਈ ਸੋਸ਼ਲ ਮੀਡੀਆ ਤੇ ਰੌਲਾ ਪਾਉਂਦੇ ਜੀ ਬਾਹਰਲੇ ਨੌਕਰੀਆਂ ਦਿੱਤੀਆਂ, ਬਾਹਰਲੇ ਨੌਕਰੀਆਂ ਦਿੱਤੀਆਂ। ਇਹ ਬਿਲਕੁਲ ਸਪਸ਼ਟ ਹੈ ਕਿ ਜਿਹੜੀ ਸਾਡੇ ਸੰਵਿਧਾਨ ਦੀ ਧਾਰਾ 16 ਹੈ, ਉਹ ਕਹਿੰਦੀ ਹੈ ਵੀ ਤੁਸੀਂ ਕਿਸੇ ਦੇ ਨਾਲ ਰਿਲੀਜਨ, ਕਾਸਟ, ਸੈਕਸ ਤੇ ਉਹਦਾ ਪਲੇਸ ਆਫ ਬਰਥ ਤੇ ਉਹਦਾ ਜਿਹੜਾ ਡੋਮਿਸਾਈਲ ਹੈ, ਕਿਤੇ ਵੀ ਰਹਿੰਦਾ ਹੈ, ਉਹਦੇ ਲਈ ਨੌਕਰੀ ਲਈ ਤੁਸੀਂ ਉਹਦੇ ਨਾਲ ਸਰਕਾਰੀ ਨੌਕਰੀ ਦੀ ਜਿਹੜਾ ਪੱਖਪਾਤ ਜਿਹੜਾ ਉਹ ਨਹੀਂ ਕਰ ਸਕਦੇ। ਸਾਡੇ ਆਪ ਦੇ ਬਰਨਾਲੇ ਸ਼ਹਿਰ ਦੀਆਂ ਚਾਰ ਕੁੜੀਆਂ ਹਰਿਆਣਾ ਦੇ ਵਿੱਚ ਜੱਜ ਲੱਗੀਆਂ ਨੇ। ਅਸੀਂ ਕਿ ਬਾਹਰਲਿਆਂ ਨੂੰ ਕਿਸ ਤਰ੍ਹਾਂ ਰੋਕੀਏ, ਅਸੀਂ ਉਹਦੇ ਲਈ ਇਹ ਕੀਤਾ ਵੀ ਅਸੀਂ ਪਿੱਛੇ ਜੇ ਤੁਹਾਡੇ ਸਾਰੇ ਦੇ ਧਿਆਨ ਚੋਂ ਅਸੀਂ ਕੈਬਨਿਟ 'ਚ ਵੀ ਲੈ ਕੇ ਆਂਦਾ ਕਿ ਜੀ 10ਵੀਂ ਦੇ ਲੈਵਲ ਦਾ ਜਿਹੜੇ ਕਲਾਸ ਸੀ ਲਈ ਟੈਸਟ ਦੇਣਾ ਪਊਗਾ, ਜਿਹੜੇ ਕਲਾਸ 4 ਹੈ ਉਹਨਾਂ ਲਈ 8ਵੀਂ ਦੇ ਲੈਵਲ ਦਾ ਪੰਜਾਬੀ ਦਾ ਟੈਸਟ ਦੇਣਾ ਪਊਗਾ। ਹੁਣ ਜੇ ਕੋਈ ਫੇਰ ਵੀ ਕਲੀਅਰ ਕਰਕੇ ਆ ਜਾਂਦਾ ਹੈ, ਤਾਂ ਹੁਣ ਅਸੀਂ ਦੇਸ਼ ਦਾ ਸੰਵਿਧਾਨ ਤਾਂ ਜਿਹੜਾ ਉਹਨੂੰ ਬਦਲ ਨਹੀਂ ਸਕਦੇ। ਸੋ ਮੈਂ ਅੰਦਰ ਇਹੀ ਗੱਲ ਰੇਜ਼ ਕੀਤੀ ਵੀ ਤੁਸੀਂ ਕੋਈ ਆਈਡੀਆ ਦੱਸ ਦਿਓ ਜੇ ਤੁਹਾਨੂੰ ਲੱਗਦਾ ਵੀ ਜਿਹਦੇ ਨਾਲ ਆਪਾਂ ਰੋਕ ਲਈਏ। ਹਰਿਆਣੇ ਨੇ ਵੀ ਇੱਕ ਵਾਰੀ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਉਹ ਹਾਈ ਕੋਰਟ ਨੇ ਉਹਨੂੰ ਸਟੇ ਕਰਤਾ। ਸੋ ਇਹ
ਸੋਲੂਸ਼ਨ ਨਿਕਲਿਆ। ਪ੍ਰਤਾਪ ਬਾਜਵਾ ਨੇ ਕਿਹਾ ਕਿ ਫਰਜ਼ੀ ਡੋਮਿਸਾਈਲ ਪੇਸ਼ ਕੀਤੇ ਗਏ ਸੀ।
ਰੈਜ਼ੋਲੂਸ਼ਨ ਨਾਲ ਤੁਸੀਂ ਦੇਸ਼ ਦਾ ਸੰਵਿਧਾਨ ਨਹੀਂ ਬਦਲ ਸਕਦੇ, ਹਨਾ? ਠੀਕ ਹੈ, ਇਹ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਵੀ ਜੀ ਬਾਜਵਾ ਸਾਹਿਬ ਕਹਿੰਦੇ ਫਰਜ਼ੀ ਡੋਮਿਸਾਈਲ ਹੀ ਪੇਸ਼ ਕਰਤੇ।
ਇਹਨੂੰ
ਫਰਜ਼ੀ ਡੋਮਿਸਾਈਲ ਔਰ ਕਹਿ ਰਹੇ ਆਪਣੇ ਬੰਦੇ ਮੋਰੇ ਕੀਤਾ ਔਰ ਉਹਨਾਂ ਦੇ ਟੈਸਟ ਪਾਸ ਕਰਵਾਏ ਔਨ ਕੈਮਰਾ।
ਤੁਸੀਂ ਮੈਂ ਦੇਖੋ, ਬਾਜਵਾ ਸਾਹਿਬ ਲੀਡਰ ਆਫ ਆਪੋਜੀਸ਼ਨ ਨੇ, ਮੈਨੂੰ ਬੜੀ ਹੈਰਾਨੀ ਹੁੰਦੀ ਹੈ। ਡੋਮਿਸਾਈਲ ਦੇ ਨਾਲ ਕੋਈ ਨੌਕਰੀ ਜਿਹੜੀ ਹੈ ਉਹਦੇ 'ਚ ਰਿਜ਼ਰਵੇਸ਼ਨ ਨਹੀਂ ਹੈਗੀ। ਡੋਮਿਸਾਈਲ ਦੀ ਰਿਜ਼ਰਵੇਸ਼ਨ ਸਿਰਫ ਜੇ ਕਿਸੇ ਬੱਚੇ ਨੇ ਐਡਮਿਸ਼ਨ ਲੈਣੀ ਹੈ ਕਿਸੇ ਕਹਿ ਲਓ ਵੀ ਇੰਸਟੀਚਿਊਟ ਦੇ ਵਿੱਚ, ਉਹਦੇ ਲਈ ਜਿਹੜੀ ਡੋਮਿਸਾਈਲ ਦੀ ਜਿਹੜੀ ਰਿਜ਼ਰਵੇਸ਼ਨ ਹੈ, ਨੌਕਰੀ ਲਈ ਤਾਂ ਹੈ ਹੀ ਨਹੀਂ। ਸੋ ਐਵੇਂ ਬੇਫਾਲਤੂ ਗੱਲਾਂ, ਕਿਉਂਕਿ ਲੌਜੀਕਲ ਆਨਸਰ ਉੱਥੇ ਨਾ ਬਾਜਵਾ ਸਾਹਿਬ ਕੋਲੇ ਸੀ, ਨਾ ਕਿਸੇ ਹੋਰ ਸਾਬਕਾ ਮੰਤਰੀ ਜਿਹੜੇ ਮੌਜੂਦਾ ਮੈਂਬਰ ਆ ਉਹਨਾਂ ਕੋਲੇ ਸੀ। ਸਿਰਫ ਕੋਈ ਗੱਲ ਜਿਹੜੀ ਤੇ ਲੱਗਦਾ ਵੀ ਆ ਸੋਸ਼ਲ ਮੀਡੀਆ ਤੇ ਵਿਊ ਜ਼ਿਆਦਾ ਮਿਲ ਸਕਦੇ ਆ, ਉਹ ਗੱਲਾਂ ਜਿਹੜੀਆਂ ਉੱਥੇ ਰੇਜ਼ ਜਿਹੜੀਆਂ ਨੇ ਉਹ ਕੀਤੇ ਜਾਂਦੇ। ਪਰ ਮੈਨੂੰ ਲੱਗਦਾ ਕਿ ਜਿਹੜੇ ਜ਼ਿੰਮੇਵਾਰ ਬੰਦੇ ਆ, ਜਿਹੜੇ ਇਸ ਸਦਨ ਦੇ ਅੰਦਰ ਬੈਠੇ ਆ, ਲੱਖਾਂ ਲੋਕਾਂ ਦੇ ਨੁਮਾਇੰਦੇ ਆ, ਉਹਨਾਂ ਨੂੰ ਜੋ ਵਾਜਬ ਗੱਲ ਹੈ ਉਹੀ ਇੱਥੇ ਕਰਨੀ ਚਾਹੀਦੀ ਹੈ।